ਸਵਾਗਤ ਹੈ Asaan bunty ਚੈਨਲ ਤੇ। ਅੱਜ ਮੈਂ ਤੁਹਾਨੂੰ ਜੈਂਟਸ ਕੋਟੀ ਦੀ ਬਾਂਹ ਬੁਣ ਕੇ ਦਿਖਾਉਂਗੀ ਵੀ ਆਪਾਂ ਨੇ ਬਾਂਹ ਕਿਵੇਂ ਤਿਆਰ ਕਰਨੀ ਆ। ਇੱਕ ਬਾਂਹ ਮੈਂ ਤਿਆਰ ਕਰ ਲਈ ਤੇ ਤੁਹਾਨੂੰ ਦੂਜੀ ਵੀ ਦੱਸੂੰਗੀ। ਦੂਜੀ ਬਾਰੇ ਤੁਹਾਨੂੰ ਕੱਲੀ ਕੱਲੀ ਡਿਟੇਲ ਸਮਝਾਉਂਗੀ। ਮੇਰੇ ਤਰੀਕੇ ਦੱਸੇ ਹੋਏ ਨਾਲ ਤੁਸੀਂ ਬੁਣੇਗੇ, ਬਹੁਤ ਵਧੀਆ ਆਊਗੀ। ਦੇਖ, ਮੈਂ ਇੱਥੋਂ ਲਏ ਨੇ 50 ਕੁੰਡੇ। 50 ਕੁੰਡਿਆਂ ਦੇ ਬਾਰਡਰ ਕਰਿਆ। ਬਾਰਡਰ ਤੋਂ ਬਾਅਦ ਮੈਂ ਇੱਥੋਂ 5 ਕੁੰਡੇ ਵਧਾਏ ਤੇ ਇੱਕ ਦੋ ਕੁੰਡੇ ਇੱਧਰੋਂ, ਦੋ ਦੂਈ ਸਾਈਡ ਤੋਂ ਤੇ ਇੱਕ ਕੁੰਡਾ ਵਿਚਾਲੇ ਤੋਂ, 5 ਕੁੰਡੇ ਵਧਾਏ। ਹਰ ਪੰਜਵੀਂ ਸਿਲਾਈ ਨੂੰ 5 ਸਿਲਾਈਆਂ ਪਾ ਕੇ ਛੇਵੀਂ ਸਿਲਾਈ ਨੂੰ ਇੱਕ ਇੱਕ ਕੁੰਡਾ ਵਧਾਇਆ। ਇੱਕ ਇੱਕ ਕੁੰਡਾ ਵਧਾਉਣ ਕਰਕੇ ਇਹ ਆਪਣੇ ਹੋ ਗਏ ਉੱਤੋਂ 100 ਕੁੰਡਾ ਹੋ ਗਿਆ। ਆ ਦੇਖੀਏ, ਤੇ ਇਹਨੂੰ ਆਪਾਂ ਫਿਰ ਮੈਂ ਕੀ ਕਰਿਆ, ਜਿਹੜੇ ਡਿਜ਼ਾਈਨ ਨੇ ਉਹ ਆਪਣੇ ਨਾਲ ਦੀ ਨਾਲ ਸੈੱਟ। ਇਹ ਡਿਜ਼ਾਈਨ ਵੀ ਦੱਸੂੰਗੀ ਬਾਂਹ 'ਚ ਕਿਵੇਂ ਪਾਉਣਾ। ਤੇ ਮੈਂ ਇਹ ਨਾਲ ਦੀ ਨਾਲ ਫਲੀਆਂ ਤੋਰੀਆਂ ਨੇ, ਸੇਮ ਸੇਮ ਫਲੀ ਆਈ ਆ। ਤੇ ਇੱਕ ਫਲੀ ਚਾਰ ਚਾਰ, ਫਿਰ 6 ਕੁੰਡੇ ਇਹਦੇ ਵਿੱਚ ਉਲਟੇ ਆਉਂਦੇ ਨੇ, 5 ਕੁੰਡਿਆਂ ਦੀ ਇਹ ਫਲੀ ਆ। ਫਿਰ ਇੱਕ ਜਾ ਕੇ ਗਾਹਾਂ ਫਲੀ ਫੇਰ ਤੁਰ ਪਈ, ਸੇਮ ਫਲੀ ਇੱਕੋ ਜੀ। ਇਹ 24 ਇੰਚ ਬਾਂਹ ਆਪਣੀ, 24 ਇੰਚ ਬਾਂਹ ਆਪਣੀ ਤਿਆਰ ਹੋਈ ਆ। 100 ਕੁੰਡਾ ਉੱਪਰੋਂ ਤੀ। ਇਹ ਜਿਹੜੀ ਕਾਟ ਆ, ਇਹ ਮੈਂ ਪਾਈ ਆ 4 3 2, 4 3 2। ਫਿਰ ਮੈਂ 3 ਵਾਰ 2 2 ਕੁੰਡੇ ਘਟਾਏ ਨੇ ਦੋਨਾਂ ਸਾਈਡਾਂ ਤੋਂ। 4 3 2 2 2, 3 ਵਾਰ 2 2 ਕੁੰਡੇ। ਫਿਰ ਇਹਨੂੰ ਆਪਾਂ ਬੰਦ ਕਰਿਆ। ਇਹ ਤੇ 24 ਇੰਚ ਆਪਣੀ ਸਾਰੀ ਬਾਂਹ ਤਿਆਰ ਹੋ ਗਈ। ਦੇਖੀਏ ਡਿਜ਼ਾਈਨ ਕਿੰਨਾ ਵਧੀਆ ਸੈੱਟ ਆਇਆ। ਤੁਹਾਨੂੰ ਇਹੀ ਡਿਜ਼ਾਈਨ ਮੈਂ ਪਾ ਕੇ ਦੂਈ ਬਾਂਹ ਦੇ ਵਿੱਚ ਸਾਰਾ ਦੱਸੂੰਗੀ। ਤੇ ਇਹ ਤਰੀਕੇ ਨਾਲ ਤੁਸੀਂ ਬਾਂਹ ਬਣਾਉਣੀ ਆ, ਜਮਾਂ ਹੀ ਸੈੱਟ ਸੈੱਟ ਬਾਂਹ ਆਊਗੀ। ਹੁਣ ਆਪਾਂ ਲਵਾਂਗੇ 10 ਨੰਬਰ ਦੀਆਂ ਸਿਲਾਈਆਂ ਤੇ ਮੈਂ ਇਹ ਬੁਣਾਈ ਕਰੀ ਆ।
ਕੁੰਡੇ ਮੈਂ ਸਿੰਪਲੇ ਪਾਏ ਨੇ। ਸਿੰਪਲ ਸਿੰਪਲ ਕੁੰਡੇ ਪਾਏ ਨੇ ਆਪਾਂ ਨੇ। 50 ਕੁੰਡੇ ਪਾਏ ਥੱਲਿਓਂ ਬਾਰਡਰ ਦੇ। ਕੁੰਡੇ ਆਪਣੇ 50 ਪੈ ਗਏ। ਹੁਣ ਆਪਾਂ ਇਹਦਾ ਬਾਰਡਰ ਬਣਾਵਾਂਗੇ। ਇੱਕ ਉਲਟਾ ਸਿੱਧਾ ਉਲਟਾ ਸਿੱਧਾ, 2 ਇੰਚ ਦੇ ਕਰੀਬ ਆਪਾਂ ਬਾਰਡਰ ਬਣਾਵਾਂਗੇ। ਇਸੇ ਤਰ੍ਹਾਂ ਆਪਾਂ ਉਲਟੇ ਸਿੱਧੇ ਦਾ ਬਾਰਡਰ ਕਰਾਂਗੇ। ਇੱਕ ਸਿਲਾਈ ਆਪਣੀ ਪੈ ਗਈ, ਦੂਜੀ ਸਿਲਾਈ ਨੂੰ ਆਪਾਂ ਆ ਗਏ। ਇਸੇ ਤਰ੍ਹਾਂ ਆਪਾਂ ਨੇ ਉਲਟੇ ਸਿੱਧੇ ਦਾ ਬਾਰਡਰ ਬਣਾਉਣਾ। 2-2.5 ਇੰਚ ਬਾਰਡਰ ਆ, ਇੰਨਾ ਆਪਾਂ ਬਣਾਵਾਂਗੇ। ਫਿਰ ਤੁਹਾਨੂੰ ਬਣਾ ਕੇ ਦਿਖਾਉਂਦੀ ਆ। ਦੇਖੀਏ, ਬਾਂਹ ਬਣ ਕੇ ਆਪਣੀ ਹੋ ਗਈ ਤਿਆਰ। ਤੇ ਸਾਰੀਆਂ ਸਿਲਾਈਆਂ ਆਪਣੀਆਂ ਹੋ ਗਈਆਂ। ਦੇਖੀਏ ਜਿਵੇਂ ਦੇਖੀਏ ਡਿਜ਼ਾਈਨ ਨਾਲ ਦੀ ਨਾਲ ਤੋਰਿਆ ਹੋਇਆ, ਇੱਕ ਆਹ ਡਿਜ਼ਾਈਨ ਆ ਗਿਆ ਤੀ ਸੇਮ, ਇੱਕ ਆਹ ਡਿਜ਼ਾਈਨ ਆ ਗਿਆ ਤੀ। ਦੇਖਿਓ ਉਸੇ ਹਿਸਾਬ ਨਾਲ ਜਿਵੇਂ ਇੱਧਰਲੀ ਬਾਂਹ ਹੈ, ਆਹ ਦੇਖੀਏ ਇੱਧਰਲੀ ਬਾਂਹ ਦੇ ਇੱਕ ਆਹ ਡਿਜ਼ਾਈਨ ਆ ਗਿਆ ਸੀਗਾ, ਫਿਰ ਪੁੱਠੇ ਆ ਗਏ ਸੀਗੇ, ਫਿਰ ਇੱਕ ਡਿਜ਼ਾਈਨ ਆਹ ਆ ਗਿਆ ਸੀ। ਹੁਣ ਆਪਾਂ ਉਸੇ ਹਿਸਾਬ ਨਾਲ ਨਾ ਆਪਣੀ ਬਾਂਹ ਹੋ ਗਈ ਐਨ ਬਿਲਕੁਲ ਤਿਆਰ ਪੂਰੀ। ਆਪਾਂ ਹੁਣ ਇਹਦੀ ਉਹ ਕਰਾਂਗੇ, ਕਾਟ ਪਾਵਾਂਗੇ। ਦੇਖੀਏ ਕਾਟ ਤੇ ਚਲੇਗੀ ਆਪਣੀ ਬਾਂਹ, ਤੇ ਹੁਣ ਆਪਾਂ ਇਹਦੀ ਕਾਟ ਪਾਉਣੇ ਆ। ਦੇਖੀਏ ਕਾਟ ਪਾਉਂਗੀ ਮੈਂ, ਤੇ 4 4 ਮਤਲਬ 3 ਦੀ, 4 3, ਦੇਖੀਏ 4 2 1 ਘੱਟ, ਦੇਖੀ 4 3 ਦੀ ਪਾਉਣੀ, 4 3 2, ਫੇਰ 2, ਫੇਰ 2, ਇੱਦਾਂ ਆਪਾਂ ਕਾਟ ਮੋਢਿਆਂ ਦੀ ਪਾਈ ਆ। ਇਸੇ ਤਰੀਕੇ ਨਾਲ ਕਾਟ ਆਪਾਂ ਇਹਦੀ ਪਾਉਣੀ ਆ। ਦੇਖੀਏ ਕਾਟ ਕਟਾਈ ਹੈ ਜਿਹੜੀ ਆਪਾਂ ਘਟਾਉਂਦੇ ਆ, ਇਹ ਆਪਣਾ ਆਪਣਾ ਹਿਸਾਬ ਆ। ਦੇਖੀਏ ਤੇ ਇਹਨੂੰ 2 ਦਾ ਵੀ ਐਂ ਇੱਕ ਵੀ ਆਪਾਂ ਕਰ ਸਕਦੇ ਹਾਂ। ਦੇਖੀਏ 2 ਦਾ 1 ਹੋ ਗਿਆ, ਠੀਕ ਆ। ਆ ਦੇਖੀਏ 2 ਦਾ 1 ਹੋ ਗਿਆ, 2 ਕੁੰਡੇ ਘੱਟ ਗਏ ਆਪਣੇ। ਤੇ ਇਹਨੂੰ ਆਪਾਂ ਸਿਲਾਈ 'ਚ ਪਾ ਕੇ ਬੁਣ ਕੇ ਵੀ ਐਂ ਕਰ ਸਕਦੇ ਹਾਂ। ਦੇਖੀਏ ਜਿਹੜੇ ਮਰਜ਼ੀ ਤਰੀਕੇ ਨਾਲ ਆਪਾਂ ਘਟਾ ਸਕਦੇ ਹਾਂ। 3 ਕੁੰਡੇ ਘੱਟ ਗਏ। ਆ ਦੇਖੀਏ 4 ਕੁੰਡੇ ਘੱਟ ਗਏ ਆਪਣੇ। ਦੇਖੀਏ ਹੁਣ ਆਪਾਂ ਆਪਣਾ ਡਿਜ਼ਾਈਨ ਪਾਵਾਂਗੇ। ਡਿਜ਼ਾਈਨ ਦੀ ਵੀਡੀਓ ਤੁਹਾਨੂੰ ਮੈਂ ਪਾਤੀ ਇਹਦੀ। ਦੇਖੀਏ ਪੈ ਗਈ। ਹੁਣ ਆਪਾਂ 2 ਕੁ ਕੁੰਡੇ ਰਹਿ ਗਏ, ਇਹ ਵੀ ਪਾ ਦਈਏ। ਦੇਖੀਏ ਇਹਨੂੰ ਹੁਣ ਆਪਾਂ ਇੱਧਰ ਨੂੰ ਵੀ 4 ਘਟਾਉਂਗੀ ਮੈਂ। ਦੇਖੀਏ 2 ਦਾ 1, 2 ਦਾ 1 ਹੋ ਗਿਆ, 2 ਹੋ ਗਏ, 3, ਚਾਰ, ਆ ਦੇਖੀਏ, ਚਾਰ ਘੱਟ ਗਏ। ਹੁਣ ਆਪਣੀ ਸਾਰੀ ਸਿਲਾਈ ਉਲਟੀ, ਸਾਰੀ ਸਿਲਾਈ ਪਾ ਕੇ ਦਿਖਾਉਣੀ ਹੁਣ ਤੁਹਾਨੂੰ। ਉਲਟੀ ਸਿਲਾਈ ਹੈ ਸਾਰੀ। ਉਲਟੀ ਸਿਲਾਈ ਆਪਣੀ ਪੈ ਗਈ। ਦੇਖੀਏ, ਪਹਿਲਾਂ ਆਪਾਂ ਚਾਰ ਘਟਾਏ ਨੇ, ਹੁਣ ਆਪਾਂ ਤਿੰਨ ਘਟਾਵਾਂਗੇ। ਦੇਖੀਏ, ਦੋ ਘਟ ਗਏ। ਇਸੇ ਤਰ੍ਹਾਂ ਆਪਾਂ ਹੁਣ ਤਿੰਨ, ਪਹਿਲਾਂ ਆਪਾਂ ਚਾਰ ਘਟ ਗਏ, ਹੁਣ ਤਿੰਨ ਘਟ ਗਏ। ਹੁਣ ਆਉਂਦੀ ਸਿਲਾਈ ਨੂੰ ਫਿਰ ਆਪਾਂ ਇੱਧਰੋਂ ਤਿੰਨ ਘਟਾਵਾਂਗੇ। ਇੱਦਾਂ ਹੀ ਆਪਾਂ ਇੱਕਣੇ ਮੈਂ ਦੂਜੀ ਬਾਂਹ ਦੇ ਕਢਾਏ ਨੇ ਅਤੇ ਇੱਕਣੇ ਉਹਦੇ ਮੋਢਿਆਂ ਦੀ ਕਾਟ ਪਾਈ ਹੈ ਪੱਲੇ ਦੀ। ਇਹੀ ਤਰੀਕੇ ਨਾਲ 4, 3, 2। ਦੇਖੀਏ, ਆਹ ਆਪਣਾ ਡਿਜ਼ਾਈਨ ਵਾਲਾ ਆ ਗਿਆ। ਦੇਖੀਏ, ਡਿਜ਼ਾਈਨ ਤਾਂ ਪੰਜ ਕੁੰਡਿਆਂ ਦਾ ਹੀ ਆਪਣਾ ਡਿਜ਼ਾਈਨ ਆ। ਦੇਖੀਏ, ਤਿੰਨੇ ਆਪਾਂ ਇੱਧਰੋਂ ਘਟਾਵਾਂਗੇ, ਇੱਧਰ ਆਵਾਂਗੇ, ਸਿੱਧੀ ਸਿਲਾਈ ਆਪਣੀ ਪੈ ਗਈ। ਹੁਣ ਇਹਨੂੰ ਮੈਂ ਚਾਰ ਘਟਾਏ ਤੀ, ਹੁਣ ਆਪਾਂ ਤਿੰਨੇ ਕੁੰਡੇ ਆਪਾਂ ਇੱਧਰੋਂ ਘਟਾਵਾਂਗੇ। ਆ ਦੇਖੀਏ, ਦੋ ਦਾ ਇੱਕ ਕਰਾਂਗੇ, ਫੇਰ ਸਿਲਾਈ 'ਚ ਪਾਵਾਂਗੇ, ਫੇਰ ਦੋ ਦਾ ਇੱਕ ਕਰਾਂਗੇ, ਫੇਰ ਸਿਲਾਈ 'ਚ ਪਾਵਾਂਗੇ, ਦੋ ਦਾ ਇੱਕ। ਆ ਦੇਖੀਏ, ਤਿੰਨ, ਪਹਿਲਾਂ ਚਾਰ ਹੋ ਗਏ, ਹੁਣ ਤਿੰਨ। ਉਲਟੀ ਸਿਲਾਈ ਫੇਰ ਪਾਵਾਂਗੇ ਆਪਾਂ ਸਾਰੀ। ਆ ਦੇਖੀਏ, ਸਾਰੀ ਉਹ ਸਿਲਾਈ ਉਲਟੀ ਹੈ ਇਹ।
ਸਿਲਾਈ ਆਪਣੀ ਪੈ ਗਈ ਵੀ। ਦੇਖੀਏ, ਆਪਾਂ ਨੇ ਇੱਧਰ ਮੈਂ ਘਟਾਏ ਸੀਗੇ ਪਹਿਲਾਂ 4, ਫਿਰ 3, ਹੁਣ ਆ ਗਏ ਆਪਾਂ ਇਹਦੇ ਤੇ 2 'ਚ। ਹੁਣ ਆਪਾਂ 2 2 ਘਟਾਵਾਂਗੇ ਦੋਨਾਂ। ਦੇਖੀਏ, ਆ ਦੇਖੀਏ, 2 ਦਾ 1 ਹੋ ਗਿਆ, ਫਿਰ 2 ਦਾ 1 ਹੋ ਗਿਆ। ਦੇਖੀਏ, 2 ਘਟ ਗਏ। ਇਹ 5 ਕੁੰਡੇ ਆਪਣੇ ਆ ਗਏ ਡਿਜ਼ਾਈਨ ਵਾਲੇ। ਦੇਖੀਏ, 5 ਕੁੰਡਿਆਂ ਦਾ ਡਿਜ਼ਾਈਨ ਆ ਇਹ। 5 ਹਜੇ ਡਿਜ਼ਾਈਨ ਆਪਣਾ ਚੱਲਦਾ, ਅਗਲੀ ਸਿਲਾਈ 'ਚ ਪੈਣਾ। ਹਜੇ ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ। ਦੇਖੀਏ, ਆ ਗਏ ਆਪਾਂ ਸਿਲਾਈ 'ਚ, ਡਿਜ਼ਾਈਨ ਵਾਲੀ ਆ। ਦੇਖੀਏ, ਹੁਣ ਆਪਾਂ ਇੱਧਰ ਵੀ ਨਾ 4 ਤੀ 3 ਘਟਾਏ ਨੇ, ਹੁਣ ਆਪਾਂ 2 ਤੇ ਆ ਗਏ। ਇਹ ਵੀ ਆਪਾਂ ਉਸੇ ਤਰ੍ਹਾਂ 2 ਦਾ 1 ਕਰਾਂਗੇ। ਦੇਖੀਏ, 2 ਦਾ 1, ਆ ਦੇਖੀਏ, 2 ਦਾ 1 ਕਰਾਂਗੇ, 2 ਕੁੰਡੇ। ਹੁਣ ਆਪਾਂ 2 ਹੀ ਘਟਾਉਣੇ ਨੇ, ਪਹਿਲਾਂ 4 ਘਟਾ ਤੇ 3, ਫਿਰ 2। ਸਾਰੀ ਸਿਲਾਈ ਫੇਰ ਉਲਟੀ ਪਾਵਾਂਗੇ ਆਪਾਂ। ਇਹ ਸਾਰੀ ਸਿਲਾਈ ਆਪਣੀ ਉਲਟੀ ਹੋ ਚੱਲੂਗੀ। ਦੇਖੀਏ, ਬਾਂਹ ਆਪਣੀ ਬਣ ਕੇ ਤਿਆਰ ਹੋ ਗਈ, ਬੰਦ ਕਰਤੀ। ਦੇਖੀਏ, ਇੱਥੇ ਤੋਂ ਕਾਟ ਪਈ ਆ, ਬਾਂਹ ਆਪਣੀ ਐਨ ਪੂਰੀ ਤਿਆਰ ਆ ਇਹ। ਦੇਖੀਏ, ਸੇਮ ਸੇਮ ਡਿਜ਼ਾਈਨ ਆਏ ਨੇ ਆਪਣੇ। ਇੱਧਰ ਵੀ ਦੇਖੀਏ, ਇਹਦੇ ਵੀ ਆਪਣੇ ਸੇਮ ਸੇਮ ਡਿਜ਼ਾਈਨ ਆਏ ਨੇ। ਦੇਖੀਏ, ਦੋਏ ਬਾਹਾਂ ਆਪਣੀਆਂ ਬਣ ਕੇ ਹੋ ਗਈਆਂ ਤਿਆਰ। ਦੇਖੀਏ, ਸੇਮ ਹੀ ਡਿਜ਼ਾਈਨ ਇਹ ਤੇ ਸੇਮ ਹੀ ਇਹਦੇ ਤੇ ਆਇਆ। ਬਹੁਤ ਵਧੀਆ ਬਾਂਹ ਬਣ ਕੇ ਆਪਣੀ ਤਿਆਰ ਹੋ ਗਈ। ਤੇ ਹੁਣ ਆਪਾਂ ਕੋਟੀ ਆ, ਇਹ ਕੋਟੀ ਦੀ ਬਾਂਹ, ਜੈਂਟਸ ਕੋਟੀ ਦੀ। ਇਹ ਮੈਂ।
ਇਹ 24 ਇੰਚ, ਮਤਲਬ 24 ਇੰਚ ਬਾਂਹ ਤਿਆਰ ਹੋਈ ਆ ਤੇ ਬਾਹਾਂ ਬਣ ਗਈਆਂ। ਤੇ ਬਾਂਹ ਬਣਾਉਣ 'ਚ, ਦੱਸਣ 'ਚ ਤੁਹਾਨੂੰ ਵੀਡੀਓ ਕੈਸੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਲਾਈਕ ਕਰ ਦੇਣਾ, Subscribe ਕਰ ਦੇਣਾ।